ਇਹ ਜੀ ਸਾਨੂੰ ਪਿਛਲੇ ਦਿਨਾਂ 'ਚ ਪਤਾ ਲੱਗਾ ਸੀਗਾ ਵੀ ਮੰਡੀ ਬੋਰਡ ਵਾਸਤੇ ਹਰਿਆਊ ਖੁਰਦ ਵਿੱਚ ਇਹ ਜ਼ਮੀਨ ਦਾ ਸਰਵੇਖਣ ਕਰ ਰਹੇ ਆ ਅਧਿਕਾਰੀ ਜਿਹੜੇ ਆ। ਇਸ ਕਰਕੇ ਅਸੀਂ 2015 'ਚ ਵੀ ਜਿਹੜੇ ਇੱਥੇ ਆਬਾਦ ਕੀਤੀ ਜ਼ਮੀਨ, ਉਹਦੇ ਵਾਸਤੇ ਸੰਘਰਸ਼ ਲੜਿਆ ਸੀਗਾ। ਹੁਣ ਅਸੀਂ ਫਿਰ ਕਿਉਂਕਿ ਇਸ ਜ਼ਮੀਨ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਆ, ਇਸ ਕਰਕੇ ਅੱਜ ਐਸਡੀਐਮ ਸਾਹਿਬ ਦੇ ਰਾਹੀਂ ਅਸੀਂ ਇਹ ਗੱਲ ਡੀਸੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਵੀ ਇਸ ਜ਼ਮੀਨ ਉੱਤੇ ਸੁਪਰੀਮ ਕੋਰਟ ਦਾ ਸਟੇ ਆ। ਸੋ ਇਹਦੇ ਤੇ ਜਿਹੜਾ ਵਾ ਕਾਰਵਾਈ, ਤੇ ਜੇ ਇਹ ਕਾਰਵਾਈ ਕਰਦੇ ਆ, ਪ੍ਰਸ਼ਾਸਨ ਕਰਦਾ ਵਾ, ਕੋਈ ਧੱਕਾ ਕਰਦਾ, ਜਥੇਬੰਦੀ ਜੀ ਤੇ ਲੋਕਾਂ ਨੂੰ ਨਾਲ ਲੈ ਕੇ ਇਹਦਾ ਵਿਰੋਧ ਕਰਦੇ। ਨਹੀਂ, ਪੰਚਾਇਤੀ ਜ਼ਮੀਨ ਤੇ ਅਜੇ ਸਟੇ ਆ ਨਾ, ਲੋਕ ਜਿਹੜੇ ਆ, ਲੋਕਾਂ ਨੇ ਜ਼ਮੀਨਾਂ ਇਹ ਆਬਾਦ ਕੀਤੀਆਂ। ਇੱਕ ਗੱਲ ਸਮਝਣ ਦੀ ਲੋੜ ਆ ਬਈ ਇਹ ਜ਼ਮੀਨ ਜਿਹੜੀ ਆ ਬਿਲਕੁਲ ਲੋਕਾਂ ਨੂੰ ਉਸ ਟਾਈਮ ਆਖਿਆ ਵੀ ਤੁਹਾਨੂੰ ਮਾਲਕੀ ਹੱਕ ਦਿਆਂਗੇ। ਬਹੁਤ ਪੁਰਾਣੀ ਜ਼ਮੀਨ ਤੇ ਇੱਥੇ ਰੋਟੀ ਰੋਜੀ ਖਾ ਰਹੇ ਆ। 50 ਦੇ ਕਰੀਬ ਜਿਹੜੇ ਆ, ਜੋ ਮੇਰੇ ਕੋਲ ਜੋ ਮੋਟੀ ਮੋਟੀ ਹੈ ਜਾਣਕਾਰੀ, ਉਹ 50 ਦੇ ਕਰੀਬ ਜਿਹੜਾ ਪਰਿਵਾਰ ਹੈ ਜਿਹੜੇ ਪ੍ਰਭਾਵਿਤ ਹੁੰਦੇ ਆ। ਇਹ ਬਿਲਕੁਲ ਉਹਨਾਂ ਦੀ ਵੱਡਾ ਇਹ ਰੋਟੀ ਰੋਜੀ ਦਾ ਸਵਾਲ ਹੈ ਜੀ, ਜੇ ਇਹ ਪ੍ਰਸ਼ਾਸਨ ਛਡਾਉਂਦਾ। ਸੋ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਬਈ ਕੋਈ ਇਦਾਂ ਦਾ ਇਹ ਵੇਖਣ ਜਿਹੜਾ ਦੂਸਰਾ ਦੂਜਾ ਸਭ ਤੋਂ ਵੱਡਾ ਸਵਾਲ ਹੈ ਵੀ ਇਹ ਤੇ ਸੁਪਰੀਮ ਕੋਰਟ ਦਾ ਸਟੇ ਆ।
ਮੈਂ ਸੁਖਦੇਵ ਸਿੰਘ ਹਰਿਆਊ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਪਾਤੜਾਂ। ਜਿਹੜਾ ਹਰਿਆਊ ਖੁਰਦ ਦੇ ਵਿੱਚ ਮੰਡੀ ਦਾ ਦੁਬਾਰੇ ਮੁੱਦਾ ਉੱਠਿਆ, ਏਡੀਸੀ ਸਾਹਿਬ ਤੇ ਹੋਰ ਅਫਸਰ ਨਾਲ ਆਏ ਸੀਗੇ ਤੇ ਕਹਿੰਦਾ ਵੀ ਇਹ ਜਾਇਜ਼ਾ ਲੈ ਰਹੇ ਆ ਵੀ ਜਿਹੜੀ 73 ਕਿੱਲੇ ਪਹਿਲਾਂ ਸੀਗੀ ਵੀ ਉਹ ਤੇ ਸਟੇ ਹੈ ਤੇ ਜਿਹੜੀ ਦੂਜੀ ਜ਼ਮੀਨ ਬਾਕੀ ਰਹਿੰਦੀ ਹੈ ਉਹਦੇ ਤੇ ਮੰਡੀ ਬਣਾਉਣ ਨੂੰ ਕਹਿ ਰਹੇ ਸੀਗੇ ਉਸ ਦਿਨ, ਤੇ ਜਦੋਂ ਕਿ ਉਹਦੇ ਤੇ ਵੀ ਸਟੇ ਹੈ। ਪੰਚਾਇਤ ਦੀ 215 ਏਕੜ ਜ਼ਮੀਨ ਹੈ ਜੀ ਸਾਰੀ।
ਸਟੇ ਕਿੰਨੀ ਦੀ ਸਟੇ?
ਸਟੇ ਸਾਰੀ ਤੇ ਹੈ ਜੀ।
ਪਰਿਵਾਰ ਕਿੰਨੇ ਨੇ ਉੱਥੇ ਜਿਹੜੇ?
ਪਰਿਵਾਰ 50 ਤੋਂ ਵੱਧ ਨੇ ਜੀ ਉੱਥੇ। ਤੇ ਉਹਨਾਂ ਨੇ ਜੰਗਲ ਆਬਾਦ ਕਰਕੇ ਜ਼ਮੀਨ ਆਬਾਦ ਕੀਤੀ ਹੈ ਜੰਗਲ ਤੋੜ ਕੇ, ਤੇ ਨਾ ਪੰਚਾਇਤ ਦੇ ਜ਼ਮੀਨ ਪੈਂਦੀ ਸੀ ਤੇ ਪੰਚਾਇਤ ਨੂੰ ਵੀ ਚੁਕੌਤਾ ਭਰ ਰਹੇ ਨੇ ਉਸ ਦਿਨ ਤੋਂ। ਤੇ ਉਹਨਾਂ ਦੀ ਰੋਟੀ ਰੋਜੀ ਦਾ ਸਵਾਲ ਹੈ, ਉਹ ਇੱਥੇ ਹੀ ਇਹ ਸਾਰਾ ਉਹਨਾਂ ਦਾ ਆਸਰਾ ਵਿੱਚ ਡੇਰੇ ਬਣੇ ਹੋਏ ਨੇ, ਘਰ ਬਣਾਏ ਹੋਏ ਨੇ, ਹੋਰ ਉਹਨਾਂ ਕੋਲ ਕਿਧਰੇ ਘਰ ਬਣਾਉਣ ਨੂੰ ਜਗ੍ਹਾ ਵੀ ਨਹੀਂ ਹੈਗੀ। ਤੇ ਸਾਡੀ ਬੇਨਤੀ ਹੈ ਵੀ ਉਹਨਾਂ ਨੂੰ ਉਹ ਨਾ ਉਜਾੜਿਆ ਜਾਵੇ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ।